ਸਤਿ ਸ੍ਰੀ ਅਕਾਲ ਵੀ ਸਾਰੇ ਵੀਰਾਂ ਨੂੰ। ਤੇ ਅੱਜ ਖੜ੍ਹੇ ਹਾਂ ਜੀ ਪਿੰਡ ਨਥਾਣੇ ਦੇ ਵਿੱਚ। ਤੇ ਪਹਿਲਾਂ ਦੇਖੋ ਜੀ, ਇੱਥੇ ਛੇਵੇਂ ਪਾਤਸ਼ਾਹ ਦਾ ਗੁਰਦੁਆਰਾ ਸਾਹਿਬ ਆ ਤੇ ਇਹਦੇ ਨਾਲ ਹੀ ਹੈ ਜੀ ਇੱਥੇ ਵੱਡੀ ਬਲਿੰਦ ਜੋ ਤੁਸੀਂ ਦੇਖ ਰਹੇ ਹੋ, ਤੇ ਸਾਹਮਣੇ ਹੈ ਜੀ ਸ਼ਮਸ਼ਾਨ ਘਾਟ ਤੇ ਨਾਲ ਹੀ ਹੈ ਬਾਬਾ ਕਾਲਨਾਥ ਜੀ ਦੀ ਗਊਸ਼ਾਲਾ। ਤੇ ਨਾਲ ਤੁਹਾਨੂੰ ਦਿਖਾਉਂਦੇ ਹਾਂ ਅੱਗੇ ਸਾਰੀ ਵੀਡੀਓ। ਤੇ ਇਹ ਹੈ ਜੀ ਪਿੰਡ ਨਥਾਣੇ ਦੀ ਗਊਸ਼ਾਲਾ ਵਾਲੀ ਗਲੀ ਤੇ ਉਹਦੇ ਵੀ ਹਾਲਾਤ ਤੁਸੀਂ ਆਪ ਦੇਖਿਓ ਵੀਡੀਓ ਦੇ ਵਿੱਚ। ਤੇ ਅੱਗੇ ਵੀ ਤੁਹਾਨੂੰ ਦਿਖਾਉਂਦੇ ਹਾਂ ਸਾਰੇ ਪਿੰਡ ਦੇ ਵਿੱਚ ਕਿੱਥੇ ਮੇਨ ਮੇਨ ਜੋ ਪਿੰਡ ਦੇ ਸਥਾਨ ਨੇ, ਮੇਨ ਜੋ ਜਿੰਨਾ ਬਿਨਾਂ ਬਿਲਕੁਲ ਵੀ ਨਹੀਂ ਸਰਦਾ। ਤੇ ਇਹ ਹੈ ਜੀ ਸਰਕਾਰੀ ਡੇਅਰੀ, ਜਿੱਥੇ ਜੋ ਸ਼ਾਮ ਨੂੰ ਦੁੱਧ ਜਾਂ ਸਵੇਰੇ ਲੋਕ ਦੁੱਧ ਪਾ ਕੇ ਜਾਂਦੇ ਨੇ, ਤੇ ਕੁੜੀਆਂ ਵਾਲਾ ਸਕੂਲ ਵੀ ਇੱਥੇ ਨੇੜੇ ਆ। ਤੇ ਇਹ ਹੈ ਜੀ ਸਰਕਾਰੀ ਮੁੰਡਿਆਂ ਵਾਲਾ ਸਕੂਲ, ਜੋ ਦੇਖੋ ਗੱਟੇ ਲਾ ਕੇ ਜਾਂ ਮਿੱਟੀ ਲਾ ਕੇ ਰੋਕਿਆ ਵਾ ਗਾ ਵੀ ਪਾਣੀ ਨਾ ਪੈ ਜੇ। ਤੇ ਇਸ ਤੋਂ ਬਾਅਦ ਤੁਹਾਨੂੰ ਦਿਖਾਉਂਦੇ ਆਂਗੇ, ਇਹ ਆ ਜੀ ਮੇਨ ਬਾਜ਼ਾਰ ਨਥਾਣੇ ਦਾ, ਤੇ ਉਹ ਪਾਣੀ ਤੁਸੀਂ ਸਾਹਮਣੇ ਦੇਖਿਆ ਹੀ ਹੈਗਾ। ਤੇ ਇਸ ਤੋਂ ਬਾਅਦ ਚੱਲਦੇ ਜੀ ਆਪਾਂ ਗੋਨਿਆਂ ਰੋਡ ਦੇ ਉੱਤੇ, ਤੇ ਉੱਥੇ ਤਾਂ ਜੀ ਵਿਕਾਸ ਵਾਲਾ ਕੰਮ ਐਂਡ ਕੀਤਾ ਵਾ। ਤੇ ਐਂਡ ਦੇ ਵਿੱਚ ਜਾਂਦੇ ਆਪਾਂ ਪਿੰਡ ਨਥਾਣੇ ਦੇ ਸਟੇਡੀਅਮ ਗਰਾਊਂਡ, ਤੇ ਗਰਾਊਂਡ ਦੇ ਗੇਟ ਕੋਲੇ ਖੜ੍ਹ ਕੇ ਕਰਦੇ ਹਾਂ ਸਮਾਪਤੀ। ਤੇ ਇਹ ਦੇਖਿਓ ਧਿਆਨ ਨਾਲ। ਸਤਿ ਸ਼੍ਰੀ ਅਕਾਲ ਸਾਰੇ ਵੀਰਾਂ ਨੂੰ, ਹੋ ਸਕੇ ਤਾਂ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰਿਓ।